PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਵੱਡੀ ਖਬਰ ਕਿਸਾਨਾਂ ਨਾਲ ਜੁੜੀ ਹੋਈ ਹੈ। ਕਿਸਾਨਾਂ ਦੇ ਘਰਾਂ ਦੇ ਉੱਤੇ ਪੁਲਿਸ ਦਾ ਐਕਸ਼ਨ ਹੋਇਆ ਤਾਂ ਤੜਕੇ ਤੜਕੇ ਸਵੇਰੇ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਪੁਲਿਸ ਵੱਲੋਂ ਵੱਡੀ ਜਿਹੜੀ ਹੈ ਕਾਰਵਾਈ ਕੀਤੀ ਗਈ ਹੈ ਕਿ ਪੁਲਿਸ ਘਰਾਂ ਵਿੱਚ ਦਾਖਲ ਹੋ ਕੇ ਕਿਸਾਨਾਂ ਨੂੰ ਨਜ਼ਰਬੰਦ ਕਰਦੀ ਦਿਖਾਈ ਦਿੱਤੀ ਹੈ। ਤਾਂ ਵੱਡੇ ਇਲਜ਼ਾਮ ਹੈ ਜਿਹੜੇ ਪੁਲਿਸ ਤੇ ਲੱਗ ਰਹੇ ਹੈ ਕਿ ਪੁਲਿਸ ਵੱਲੋਂ ਧੱਕਾ ਮੁੱਕੀ ਵੀ ਕੀਤੀ ਗਈ ਹੈ, ਮਹਿਲਾਵਾਂ ਨਾਲ ਧੱਕਾ ਮੁੱਕੀ ਕੀਤੀ ਗਈ ਹੈ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰੀਕੇ ਨਾਲ ਅੱਜ ਸਵੇਰੇ ਤੜਕਸਾਰ ਪੁਲਿਸ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਉਗਰਾਹਾਂ ਜਥੇਬੰਦੀ ਵੱਲੋਂ ਅੱਜ ਵੱਡਾ ਐਲਾਨ ਕੀਤਾ ਗਿਆ ਸੀ ਕਿ Bathinda ਵਿੱਚ ਵੱਡਾ ਧਰਨਾ ਦਿੱਤਾ ਜਾਏਗਾ ਵੱਖ-ਵੱਖ ਮੰਗਾਂ ਨੂੰ ਲੈ ਕੇ ਅਤੇ ਜੋ ਉਹਨਾਂ ਦੇ ਸਾਥੀ ਗ੍ਰਿਫਤਾਰ ਕੀਤੇ ਹੋਏ ਨੇ ਉਹਨਾਂ ਨੂੰ ਲੈ ਕੇ ਧਰਨਾ ਲੱਗਣਾ ਸੀ Bathinda 'ਚ, ਪਰ ਉਸ ਤੋਂ ਪਹਿਲਾਂ ਵੱਡਾ ਐਕਸ਼ਨ ਹੈ ਜਿਹੜਾ ਅੱਜ ਸੰਗਰੂਰ ਵਿੱਚ ਵੱਖ-ਵੱਖ ਥਾਵਾਂ ਤੇ ਜਿਹੜਾ ਪੁਲਿਸ ਦਾ ਦੇਖਣ ਨੂੰ ਮਿਲ ਰਿਹਾ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਪੁਲਿਸ ਅਧਿਕਾਰੀ ਪਹੁੰਚੇ ਆ। ਖਾਸ ਗੱਲ ਇਹ ਵੀ ਹੈ ਕਿ ਕੁਝ ਜਿਹੜੇ ਵਿਅਕਤੀ ਨੇ ਇਸ ਤਸਵੀਰ ਵਿੱਚ ਨਜ਼ਰ ਆ ਰਹੇ, ਉਹਨਾਂ ਮੂੰਹ ਵੀ ਬੰਨੇ ਹੋਏ ਨੇ। ਇੱਥੇ ਇਹ ਵੱਡਾ ਸਵਾਲ ਖੜਾ ਹੁੰਦਾ ਕਿ ਆਖਰਕਾਰ ਮੂੰਹ ਬੰਨ ਕੇ ਕਿਉਂ ਜਿਹੜੇ ਆ ਜੇਕਰ ਇਹ ਅਧਿਕਾਰੀ ਨੇ ਉਹ ਆਏ ਨੇ, ਜੇਕਰ ਐਸੀ ਵੈਸੀ ਕੋਈ ਘਟਨਾ ਵਾਪਰ ਜਾਵੇ ਤਾਂ ਉਸ ਦਾ ਕੌਣ ਜ਼ਿੰਮੇਵਾਰ ਹੋਏਗਾ? ਤਾਂ ਕਿਸ ਤਰੀਕੇ ਦਾ ਮਾਹੌਲ ਹੈ ਜਿਹੜਾ ਸਿਰਜਿਆ ਜਾ ਰਿਹਾ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਘਰਾਂ ਵਿੱਚ ਦਾਖਲ ਹੋ ਕੇ ਨਜ਼ਰਬੰਦ ਆ ਜਿਹੜਾ ਕਿਸਾਨਾਂ ਨੂੰ ਕਰਨ ਦੀ ਕੋਸ਼ਿਸ਼ ਹੋ ਰਹੀ ਆ। ਤਾਂ ਇੱਕ ਪਹਿਲਾਂ ਤੁਸੀਂ ਜਿਹੜੇ ਆ ਮੌਕੇ ਤੇ ਕਿਸਾਨ ਬੀਬੀਆਂ ਨੇ, ਕਿਸਾਨ ਮਹਿਲਾਵਾਂ ਨੇ, ਉਹਨਾਂ ਵੱਲੋਂ ਆਪਣੇ ਘਰ 'ਚ ਜਿਹੜੇ ਕਿਸਾਨ ਨੇ ਉਹਨਾਂ ਨੂੰ ਬਚਾਉਣ ਦੇ ਲਈ ਜਾਂ ਘਰ 'ਚ ਪੁਲਿਸ ਨੂੰ ਐਂਟਰ ਨਾ ਕਰਨ ਦੇ ਹੋਏ ਰੋਕਦੇ ਹੋਏ ਤਸਵੀਰਾਂ ਸਾਹਮਣੇ ਆਈਆਂ ਨੇ। ਦੇਖੋ ਕਿਸ ਤਰੀਕੇ ਨਾਲ ਚੀਕ ਚਿਹਾੜਾ ਪੈ ਰਿਹਾ, ਕਿਸ ਤਰੀਕੇ ਨਾਲ ਉਸ ਅੰਮ੍ਰਿਤ ਵੇਲੇ ਜਦੋਂ ਰੱਬ ਦਾ ਨਾਮ ਜਿਹੜਾ ਲਿਆ ਜਾਂਦਾ ਉਸ ਸਮੇਂ ਇਹ ਐਕਸ਼ਨ ਹੋ ਰਿਹਾ। ਆਖਰਕਾਰ ਪੰਜਾਬ ਸਟੇਟ ਪੁਲਿਸ ਦੀ ਸਟੇਟ ਕਿਉਂ ਬਣਾਈ ਜਾ ਰਹੀ ਹੈ, ਇਹ ਵੱਡੇ ਸਵਾਲ ਹੋ ਰਹੇ ਨੇ। ਤੁਸੀਂ ਪਹਿਲਾਂ ਇਹ ਤਸਵੀਰਾਂ ਦੇਖੋ।
ਧੱਕੇ ਨਾਲ ਅੰਦਰ ਵੜਦੇ ਨੇ ਆ, ਧੱਕੇ ਨਾਲ ਅੰਦਰ ਵੜਦੇ ਨੇ ਆ, ਧੱਕੇ ਨਾਲ ਅੰਦਰ ਵੜਦੇ ਨੇ। ਦੇਖੋ ਆ ਬਈ, ਆਇਆ।
ਉਹ ਤਾਂ ਦਸ ਦਿਨਾਂ ਦੇ ਹੈਗੇ, ਉਹ ਤਾਂ ਦਸ ਦਿਨਾਂ ਦੇ ਘਰੇ ਨਹੀਂ ਹੈਗੇ। ਉਹ ਤਾਂ ਕਿਸੇ ਨੇ ਤੁਹਾਡੀ ਡਿਊਟੀ ਲਾਈ ਹੋਊ।
ਘਰੇ ਵੜ।
ਆਏ ਡਰਿਆ ਇਹਨਾਂ ਤੋਂ ਕੋਈ?
ਇਹ ਤਾਂ ਗਲਤ ਗੱਲ ਐ, ਤਾਂ ਛਾਪਾ ਮਾਰਨਾ।
ਹੁਣ ਕੀ ਲੈ ਗਏ ਫਿਰ?
ਧੱਕੇ ਮਾਰ ਮਾਰ। ਚੁੱਪ ਕਰ। ਇਹ ਤਾਂ ਗੁੰਡਾ ਕਰਦੀ ਹੈ।
ਧੱਕੇ ਨਾਲ ਅੰਦਰ ਵੜਦੇ ਨੇ ਆ, ਧੱਕੇ ਨਾਲ ਅੰਦਰ ਵੜਦੇ ਨੇ ਆ, ਧੱਕੇ ਨਾਲ ਅੰਦਰ ਵੜਦੇ ਨੇ। ਦੇਖੋ ਆ ਬਈ, ਆਇਆ।
ਉਹ ਤਾਂ ਦਸ ਦਿਨਾਂ ਦੇ ਹੈਗੇ, ਉਹ ਤਾਂ ਦਸ ਦਿਨਾਂ ਦੇ ਘਰੇ ਨਹੀਂ ਹੈਗੇ। ਉਹ ਤਾਂ ਕਿਸੇ ਨੇ ਤੁਹਾਡੀ ਡਿਊਟੀ ਲਾਈ ਹੋਊ।
ਘਰੇ ਵੜ।
ਆਏ ਡਰਿਆ ਇਹਨਾਂ ਤੋਂ ਕੋਈ?
ਇਹ ਤਾਂ ਗਲਤ ਗੱਲ ਐ, ਤਾਂ ਛਾਪਾ ਮਾਰਨਾ।
ਹੁਣ ਕੀ ਲੈ ਗਏ ਫਿਰ?
ਧੱਕੇ ਮਾਰ ਮਾਰ। ਚੁੱਪ ਕਰ।
ਤਾਂ ਤੁਸੀਂ ਦੇਖਿਆ ਕਿ ਕਿਸ ਤਰੀਕੇ ਨਾਲ ਇੱਕ ਪਾਸੇ ਤਾਂ ਗੁਰਬਾਣੀ ਹੈ ਜਿਹੜੀ ਪੜ੍ਹੀ ਜਾ ਰਹੀ ਹੈ ਗੁਰਦੁਆਰਾ ਸਾਹਿਬ 'ਚ, ਤਾਂ ਦੂਜੇ ਪਾਸੇ ਪੁਲਿਸ ਐਕਸ਼ਨ ਦੇਖਣ ਨੂੰ ਮਿਲ ਰਿਹਾ। ਆਖਰਕਾਰ ਪੰਜਾਬ ਪੁਲਿਸ ਇਸ ਤਰੀਕੇ ਨਾਲ ਜਿਹੜੇ ਆ ਆਏ ਦਿਨ ਕਿਉਂ ਐਕਸ਼ਨ ਲੈ ਰਹੀ ਹੈ? ਕਿਉਂਕਿ ਬੀਤੇ ਕੱਲ ਹੀ ਦੇਖਿਆ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਡੀਜੀਪੀ ਦਫ਼ਤਰ ਪਹੁੰਚੇ ਕਿ ਆਖਰਕਾਰ ਕਿਉਂ ਅਕਾਲੀ ਦਲ ਦੇ ਵਰਕਰਾਂ ਨੂੰ ਜਿਹੜਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਇੱਕ ਤੋਂ ਇੱਕ ਬਾਅਦ ਪਰਚੇ ਪਾਏ ਜਾ ਰਹੇ ਨੇ, ਆਖਰਕਾਰ ਸਟੇਟ ਨੂੰ ਪੁਲਿਸ ਸਟੇਟ ਕਿਉਂ ਬਣਾਇਆ ਜਾ ਰਿਹਾ? ਇਹ ਸਵਾਲ ਹੈ ਜਿਹੜੇ ਬੀਤੇ ਕੱਲ ਹੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਚੁੱਕੇ ਗਏ ਸੀ ਅਤੇ ਉਸ ਤੋਂ ਬਾਅਦ ਡੀਜੀਪੀ ਦਫ਼ਤਰ ਦੇ ਬਾਹਰ ਧਰਨਾ ਵੀ ਲੱਗਿਆ ਸੀਗਾ। ਤਾਂ ਅਗਲੇ ਦਿਨ ਚੜ੍ਹਦਾ ਹੈ ਤਾਂ ਅਗਲੇ ਦਿਨ ਫਿਰ ਪੁਲਿਸ ਦਾ ਐਕਸ਼ਨ ਦੇਖਣ ਨੂੰ ਮਿਲ ਰਿਹਾ ਹੈ ਕਿ ਅੱਜ ਕਿਸਾਨਾਂ ਦੇ ਉੱਤੇ ਵੱਡਾ ਐਕਸ਼ਨ ਹੋਇਆ ਕਿ ਕਿਸਾਨਾਂ ਨੂੰ ਘਰਾਂ ਵਿੱਚ ਨਜ਼ਰਬੰਦ ਕਰਦੇ ਹੋਏ ਪੁਲਿਸ ਅਧਿਕਾਰੀ ਨਜ਼ਰ ਆ ਰਹੇ ਨੇ। ਤੇ ਇੱਕ ਪਾਸੇ ਜਿੱਥੇ ਇੱਕ ਪਾਸੇ ਸਵੇਰੇ ਅੰਮ੍ਰਿਤ ਵੇਲਾ ਹੁੰਦਾ ਹੈ ਤੇ ਪਾਠ ਹੈ ਜਿਹੜਾ ਗੁਰਬਾਣੀ ਦਾ ਚੱਲ ਰਿਹਾ, ਤਾਂ ਦੂਜੇ ਪਾਸੇ ਪੁਲਿਸ ਦੀ ਇਹ ਕਾਰਵਾਈ। ਆਖਰਕਾਰ ਕੀ ਗੁਨਾਹ ਕੀਤਾ ਇਹਨਾਂ ਕਿਸਾਨਾਂ ਨੇ? ਆਖਰਕਾਰ ਕਿਉਂ ਧਰਨੇ ਜਿਹੜੇ ਆ ਉਸ ਪਾਰਟੀ ਨੂੰ ਅੱਜ ਸਹੀ ਨਹੀਂ ਲੱਗ ਰਹੇ ਜਿਹੜੀ ਪਾਰਟੀ ਕਹਿੰਦੀ ਸੀ ਅਸੀਂ ਇੰਨਾ ਕੁ ਬਦਲਾਅ ਲੈ ਕੇ ਆਵਾਂਗੇ ਕਿ ਕਿਸੇ ਨੂੰ ਧਰਨੇ ਪ੍ਰਦਰਸ਼ਨ ਕਰਨ ਦੀ ਲੋੜ ਤੱਕ ਨਹੀਂ ਪੈਣੀ। ਆਖਰਕਾਰ ਸਾਢੇ ਚਾਰ ਸਾਲ ਤੋਂ ਉੱਪਰ ਦਾ ਸਮਾਂ ਹੋਣ ਜਾ ਰਿਹਾ, ਤਾਂ ਫਿਰ ਮਾਹੌਲ ਜਿਉਂ ਦਾ ਤਿਉਂ ਹੀ ਕਿਉਂ ਰਹਿ ਗਿਆ? ਉਸੇ ਸਵਾਲਾਂ ਉਹਨਾਂ ਹੀ ਜਵਾਬਾਂ ਤੋਂ ਕਿਉਂ ਹੁਣ ਸਰਕਾਰ ਭੱਜਣ ਲੱਗੀ ਹੈ ਜਿਹੜੇ ਕਿਸੇ ਟਾਈਮ ਧਰਨਿਆਂ ਵਿੱਚ ਜਾ ਕੇ ਬੈਠਦੇ ਸੀ ਆਪ ਦੇ ਲੀਡਰ, ਤਾਂ ਉਹਨਾਂ ਧਰਨਿਆਂ ਤੋਂ ਹੀ ਅੱਜ ਇੰਨਾ ਪਰੇਸ਼ਾਨੀ ਕਿਉਂ ਆਉਣ ਲੱਗੀ ਹੈ ਇਸ ਸਰਕਾਰ ਨੂੰ ਕਿ ਕਿਸਾਨਾਂ ਦੇ ਘਰ ਦੇ ਉੱਤੇ ਸੁੱਤੇ ਪਏ ਕਿਸਾਨਾਂ ਨੂੰ ਹੀ ਦੱਬਣ ਦੀ ਕੋਸ਼ਿਸ਼ ਹੋ ਰਹੀ ਆ? ਤਾਂ ਤਸਵੀਰਾਂ ਵਿੱਚ ਤੁਸੀਂ ਦੇਖਿਆ ਕਿ ਕਿਸ ਤਰੀਕੇ ਨਾਲ ਚੀਕ ਚਿਹਾੜਾ ਪੈ ਰਿਹਾ, ਕਿਸ ਤਰੀਕੇ ਨਾਲ ਮਹਿਲਾਵਾਂ ਨਾਲ ਧੱਕਾ ਮੁੱਕੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਆਖਰਕਾਰ ਇੱਥੇ ਜਿਹੜਾ ਚੱਲ ਕੀ ਰਿਹਾ, ਇਹ ਇੱਕ ਵੱਡਾ ਸਵਾਲ ਬਣਦਾ ਹੈ ਕਿ ਆਖਰ ਕਿਉਂ ਹੁਣ ਲੋਕਾਂ ਦੀ ਆਵਾਜ਼ ਜਿਹੜੀ ਆ ਦੱਬਣ ਦੀ ਕੋਸ਼ਿਸ਼ ਹੋ ਰਹੀ ਹੈ। ਜੇਕਰ ਕੋਈ ਆਰਟੀਆਈ ਤਹਿਤ ਕੋਈ ਜਵਾਬ ਮੰਗਦਾ ਤਾਂ ਉਸ ਤੇ ਪਰਚਾ ਕਰ ਦਿੱਤਾ ਜਾਂਦਾ ਹੈ। ਜੇਕਰ ਕੋਈ ਪੱਤਰਕਾਰ ਸਰਕਾਰ ਦੀ ਪੋਲ ਖੋਲ ਖਬਰ ਲਾ ਦਿੰਦਾ ਹੈ ਤਾਂ ਉਹਨਾਂ ਤੇ ਐਕਸ਼ਨ ਹੋ ਰਿਹਾ। ਫਿਰ ਸਰਕਾਰ ਆਖਰਕਾਰ ਕਿਉਂ ਇੰਨਾ ਡਰ ਰਹੀ ਹੈ ਕਿ ਲੋਕਾਂ ਦੇ ਜਵਾਬ ਤੋਂ ਭੱਜ ਰਹੀ ਹੈ ਕਿ ਪੁਲਿਸ ਦਾ ਸਹਾਰਾ ਲੈ ਕੇ ਕਿਸਾਨਾਂ ਨੂੰ ਚੁੱਕਿਆ ਜਾ ਰਿਹਾ, ਪੱਤਰਕਾਰਾਂ ਨੂੰ ਚੁੱਕਿਆ ਜਾ ਰਿਹਾ ਜਾਂ ਵੱਖ-ਵੱਖ ਲੀਡਰਾਂ ਨੂੰ ਚੁੱਕਿਆ ਜਾ ਰਿਹਾ? ਇਹ ਇੱਕ ਵੱਡਾ ਸਵਾਲ ਬਣ ਰਿਹਾ। ਇਹ ਸਵਾਲ ਕਿਤੇ ਨਾ ਕਿਤੇ ਲੋਕ ਵੀ ਜਿਹੜਾ ਇਸ ਦਾ ਇੰਤਜ਼ਾਰ ਕਰ ਰਹੇ ਨੇ ਕਿ ਅਸੀਂ ਸਤਾਈ ਦੀ ਇਲੈਕਸ਼ਨ ਵਿੱਚ ਇਸ ਦਾ ਜਵਾਬ ਦੇਵਾਂਗੇ, ਪਰ ਕਿਤੇ ਨਾ ਕਿਤੇ ਇੱਕ ਵੱਡਾ ਸਵਾਲ ਜ਼ਰੂਰ ਜਿਹੜਾ ਇਹ ਬਣ ਰਿਹਾ ਕਿ ਤੜਕੇ ਤੜਕੇ ਪੁਲਿਸ ਦਾ ਐਕਸ਼ਨ ਕਿਉਂ, ਆਖਰਕਾਰ ਧਰਨੇ ਤੇ ਕਿਉਂ ਡਰ ਲੱਗਣ ਲੱਗਿਆ? ਇਹ ਵੱਡੇ ਸਵਾਲ ਖੜੇ ਹੋ ਰਹੇ ਨੇ। ਤਾਂ ਤਸਵੀਰਾਂ ਮੁੜ ਤੋਂ ਦੇਖੋ ਕਿ ਕਿਸ ਤਰੀਕੇ ਦਾ ਮਾਹੌਲ ਹੈ ਜਿਹੜਾ ਬਣਿਆ ਹੋਇਆ ਹੈ। ਤਾਂ ਇਹਨਾਂ ਵਿੱਚ ਉਹ ਤਸਵੀਰਾਂ ਵੀ ਨੇ ਕਿ ਜੋਗਿੰਦਰ ਉਗਰਾਹਾਂ ਦੇ ਘਰ ਦੇ ਬਾਹਰ ਵੀ ਪੁਲਿਸ ਪਹੁੰਚੀ ਹੈ। ਜੋਗਿੰਦਰ ਉਗਰਾਹਾਂ ਦੇ ਘਰ ਦੇ ਬਾਹਰ ਪੁਲਿਸ ਅਧਿਕਾਰੀ ਕੁਝ ਦਿਖ ਰਹੇ ਆ ਅਤੇ ਕੁਝ ਵਿਅਕਤੀ ਜਿਹੜੇ ਆ ਜੋ ਜਿਹੜੇ ਮੌਕੇ ਤੇ ਉਹਨਾਂ ਨੇ ਮੂੰਹ ਤੱਕ ਬੰਨੇ ਹੋਏ ਆ। ਤਾਂ ਇਹ ਵੱਡੇ ਸਵਾਲ ਇਹ ਵੀ ਬਣਦੇ ਆ ਕਿ ਆਖਰਕਾਰ ਮੂੰਹ ਬੰਨ ਕੇ ਕਿਉਂ ਮੁਲਾਜ਼ਮ ਆਏ? ਤਾਂ ਜੋਗਿੰਦਰ ਉਗਰਾਹਾਂ ਜੋ ਕਿ ਇੱਕ ਵੱਡੇ ਕਿਸਾਨ ਜਥੇਬੰਦੀ ਦੇ ਆਗੂ ਨੇ ਅਤੇ ਉਹਨਾਂ ਦੇ ਘਰ ਦੇ ਉੱਤੇ ਧਾਵਾ ਅੱਜ ਪੁਲਿਸ ਵੱਲੋਂ ਜਿਹੜਾ ਬੋਲਿਆ ਗਿਆ ਤੇ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਕਰਾਚੋ ਪਿੰਡ ਦੀ ਗੱਲ ਕਰ ਰਹੀ ਹੈ, ਕਰਾਚੋ ਦੇ ਕਿਸਾਨ ਆਗੂ ਦੇ ਘਰ ਦੇ ਉੱਤੇ ਪੁਲਿਸ ਜਿਹੜੀ ਆ ਪਹੁੰਚੀ ਆ। ਤਾਂ ਇਹ ਜਿਹੜਾ ਪੁਲਿਸ ਦਾ ਐਕਸ਼ਨ ਦੇਖਣ ਨੂੰ ਮਿਲ ਰਿਹਾ। ਤਾਂ ਜੋਗਿੰਦਰ ਉਗਰਾਹਾਂ ਦੇ ਘਰ ਦੇ ਉੱਤੇ ਵੀ ਪੁਲਿਸ ਵੱਲੋਂ ਜਿਹੜੀ ਆ ਵੱਡੀ ਕਾਰਵਾਈ ਕੀਤੀ ਗਈ ਹੈ ਤੇ ਇਹ ਤੜਕਸਾਰ ਦੀਆਂ ਤਸਵੀਰਾਂ ਨੇ ਅਤੇ ਪੁਲਿਸ ਵੱਲੋਂ ਲਗਾਤਾਰ ਅੱਜ ਕਿਸਾਨਾਂ ਦੇ ਘਰ ਦੇ ਉੱਤੇ ਰੇਡ ਕੀਤੀ ਜਾ ਰਹੀ ਹੈ।
ਨਾਲ ਅੰਦਰ ਵੜਦੇ ਨੇ ਆ, ਧੱਕੇ ਨਾਲ ਅੰਦਰ ਵੜਦੇ ਨੇ ਆ, ਧੱਕੇ ਨਾਲ ਅੰਦਰ ਵੜਦੇ ਨੇ, ਦੇਖੋ ਆ ਬਈ ਆਇਓ।
ਉਹ ਤਾਂ ਦਸ ਦਿਨਾਂ ਦੇ ਹੈਗੇ, ਉਹ ਤਾਂ ਦਸ ਦਿਨਾਂ ਦੇ ਘਰੇ ਨਹੀਂ ਹੈਗੇ। ਉਹ ਤਾਂ ਕਿਸੇ ਨੇ ਤੁਹਾਡੀ ਡਿਊਟੀ ਲਾਈ ਹੋਊ।
ਘਰੇ ਵੜ।